ਆ ਜਾਓ, ਆ ਜਾਓ ਬਾਪੂ ਜੀ, ਆ ਜਾਓ। ਵੇ ਸ਼ੈਰੀ, ਸ਼ੈਰੀ ਉਹਨੂੰ ਪੈਣ ਡਿਆ ਵਾ। ਐਤਕੀ ਤੁਸੀਂ ਲੇਟ ਹੋ ਗਏ।
ਲੇਟ ਇੱਕ ਦਿਨ ਮੈਂ ਆਇਆ ਸੀ ਉੱਥੋਂ ਪਿਛਾਂਹ ਫੇਰ ਚਲ ਗਿਆ ਉਦੋਂ।
ਸਤਿ ਸ਼੍ਰੀ ਅਕਾਲ
ਗਾਂਹ ਜਾਓ, ਸ਼ਾਮੇ ਆ ਜਾਓ, ਸ਼ਾਮੇ ਸ਼ਾਮੇ ਆ ਜਾਓ।
ਉਹਦੇ ਦਿਨ ਗਏ ਤੇ ਸੀ ਤੇ ਉਹਦਣ ਫਿਰ ਮੈਂ ਚੱਲ
ਅਸੀਂ ਤੇ ਡੀਕਣ ਡੇ ਵੀ ਚੱਲ ਕਦੋਂ ਆਓ।
ਹਾਏ, ਦੀਵੇ ਬੜੇ ਨਿੱਕੇ ਨਿੱਕੇ ਆ।
ਤੇਲ ਘੱਟ ਪਊਗਾ ਮਾੜਾ।
ਆਹੋ ਨਾ ਚਾਚੀ, ਕਿੰਨੇ ਨਿੱਕੇ ਨਿੱਕੇ ਦੀਵੇ।
ਮੁੜ ਕੇ ਦੋਹਰੇ ਪਾ ਦਿਓ। ਹਾਂ, ਆਹੋ, ਉਹ ਛੋਟੇ ਹੀ ਨੇ ਨਾ। ਹਮ ਛੋਟੇ ਛੋਟੇ ਹੀ ਨੇ, ਹੈ ਇੱਕੋ ਸਾਈਜ਼।
ਪਾ ਲਓ। ਸਤਿ ਸ੍ਰੀ ਅਕਾਲ।
ਨਾ, ਸਤਿ ਸ੍ਰੀ ਅਕਾਲ।
ਐਰਕਾਂ ਪਿਛਲੀ ਵਾਰੀ ਦੀਵੇ ਪਹਿਲਾਂ ਲੈ ਆਂਦੇ ਸੀ ਤੇ ਪੇਂਟ ਵਗੈਰਾ ਵੀ ਕਰ ਲਏ ਸੀ। ਹੁਣ ਇੱਕ ਦਿਨ ਪਹਿਲਾਂ ਦੀਵਿਆਂ ਜਿੱਦਾਂ ਪੇਂਟ ਵੀ ਨਾ ਹੋਏ ਨਹੀਂ ਤੇ
ਪੇਂਟ ਵਾਲੇ ਲਾਉਣੇ ਆ ਤੇ ਲਾਇਓ ਤੁਸੀਂ ਉੱਥੇ ਮਗਰ ਪਾਣੀ ਵਾਲੇ, ਦੂਜੇ ਲਾਈਟ ਵਾਲੇ।
ਇਹ ਛੋਟੇ ਛੋਟੇ ਨੇ।
ਅੱਛਾ, ਨਹੀਂ, ਉਹ ਆਰਟੀਫੀਸ਼ੀਅਲ ਨਹੀਂ ਲੈਣੇ ਹੈਗੇ ਆਹ ਤੇ ਚਲੋ ਸ਼ਗਨ ਵਧੀਆ ਹੁੰਦਾ ਇਹ, ਸ਼ੁਰੂ ਤੋਂ ਚੱਲਦੇ ਆਏ ਯੁੱਗਾਂ
ਇਹ ਬੱਚੇ ਆਪ ਪੇਂਟ ਕਰ ਲੈਂਦੇ ਨਾ।
ਪਤਾ ਕੀ ਗੱਲ ਹੈ, ਹੈ ਬਹੁਤੇ ਛੋਟੇ ਜਿਹੀ ਗੱਲ
ਯੁੱਗਾਂ ਤੋਂ ਦੀਵੇ ਜਿਹੜੇ।
ਸ਼ਰਾ ਸਿੱਧੇ ਸਿੱਧੇ ਰੱਖਣੇ ਆ ਜਿਹੜੇ ਨਾ ਸੋਹਣੇ ਹੋਣ।
ਤੋਂ।
ਸਵੇਰੇ ਮੁੰਡਾ ਹਿਸਾਬ ਲਾਓ, ਪਹਿਲਾਂ ਬਿਆਸ ਗਿਆ, ਬਿਆਸੋਂ ਅੰਮ੍ਰਿਤਸਰ, ਅੰਮ੍ਰਿਤਸਰੋਂ ਉਹ ਵੀ ਢਾਈ ਹਜ਼ਾਰ ਦੀ ਵਾ ਮੈਂ ਆਇਆ।
ਅੱਛਾ, ਆਜੋ ਮਹਾਰਾਜ, ਤੁਸੀਂ ਵੀ ਆਜੋ। ਹੈਂ, ਲੈਣੇ ਦੀਵੇ? ਦੀਵੇ ਲੈਣੇ? ਦੀਵੇ ਲੈਣੇ ਕਿ ਲੜੀਆਂ ਲੈਣੀਆਂ ਵਾ? ਸਾਰਾ ਕੁਝ ਤਾਂ ਨਹੀਂ ਬਾਪੂ ਕੋ।
ਸ਼ਰਾ ਗਿਣ ਕੇ ਪਾਉਣੇ ਪੁੱਤ, ਗਿਣ ਕੇ। ਤੁਸੀਂ ਮੈਂ ਰੱਖੀ ਜਾਣਾ ਕੀ ਗਿਣੀ ਦਾ ਨਾ।
ਦਰਜਨ ਹੋਈਆਂ।
ਨੌ, ਦਸ, ਗਿਆਰਾਂ, ਇੱਕ ਹੋਰ ਬਾਰਾਂ, ਇੱਕ ਦਰਜਨ ਹੋ ਗਈ। ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ।
ਸ਼ੈਰੀ ਨੂੰ ਪੁੱਛ ਲਓ, ਸ਼ੈਰੀ ਨੂੰ। ਮੰਨਤ, ਕਿੰਨੇ ਲੈਣੇ ਹੈ?
ਲੈ ਲਓ ਸਾਰੇ।
ਸਾਰੇ? ਚਲੋ,
ਤੇਲ ਦਾ ਕਹਿਣ ਲਿਆ ਪਾਪਾ ਨੂੰ ਪਹਿਲਾਂ।
ਉੱਨੀ, ਵੀਹ।
ਹੂੰ ਤੇਲ ਹੈ ਨਿੱਕੇ ਨਿੱਕੇ, ਦੋ ਵਾਰੀ ਪਾਉਣਾ ਪੈਣਾ।
ਬਾਈ ਦੋ ਦਰਜਨ। ਬਾਅਦ ਚ ਸੌਂ ਗਏ ਫਿਰ ਕਿੰਨੇ ਵੇਖਣੇ ਆ? ਦੋ ਹੋਰ ਦੇ
ਦਵਾਈ ਕੱਲ ਭੀਓ ਤੇ ਦਵਾਈ ਕੱਲ ਮਨਾਉਣੀ ਤੇ
ਕੱਲ ਆ ਨਾ।
ਕੱਲ ਕੱਲ ਬਣਾਉਣੀ ਹੈ।
ਸ਼ਰਾਜ ਅਸੀਂ ਅੱਜ ਪੇਂਟ ਲੈ ਆਉਣਾ, ਤੂੰ ਪੇਂਟ ਕਰਦੇ ਸਾਰਿਆਂ ਨਾਲ, ਠੀਕ ਆ?
ਆਓ ਉੱਥੇ ਦੋ ਘਰਾਂ ਨੇ ਲਏ।
ਤੇਰੀ ਜ਼ਿੰਮੇਵਾਰੀ ਆ।
ਚਾਚਾ ਲੈ ਕੇ ਦਿੰਦਾ ਆਦੀ ਵੀ ਐਤਕੀ।
ਚਲੋ
ਤੂੰ ਵੀ ਲੈਣ ਦੀਵੇ।
ਚਲ ਸਾਨੂੰ ਲੈ ਦਿੰਦਾ ਵਾ, ਸਾਨੂੰ ਤੇ ਲੈ ਕੇ ਦੇਂਗੇ ਕਿ ਨਹੀਂ?
ਚਲੋ ਲੈ ਲਓ।
ਪਿਛਲੇ ਵਾਰ ਬਾਹਰ ਬਹਿ ਕੇ ਵੇਖਣ ਦੇ ਨਾ ਵਲੌਗ, ਜਦੋਂ ਦੀਵੇ ਜਗਾਏ ਸੀ।
ਚਲੋ, ਅਸੀਂ ਤਾਂ ਲੈ ਲਿਆ। ਉਹ ਕਿਤੇ ਚਾੜਿਆ ਵਾ।
ਅਸੀਂ ਪਿਛਲੀ ਵਾਰੀ ਵਲੌਗ 'ਚ ਕਿਹਾ ਸੀ, ਮੇਰੀ ਗੱਲ ਸੁਣੋ, ਅਸੀਂ ਪਿਛਲੀ ਵਾਰੀ ਵਲੌਗ ਵਿੱਚ ਕਿਹਾ ਸੀ ਵੀ ਐਰਕਾ ਦੀਵੇ ਮੈਂ ਜਗਾਉਣੀ, ਅਗਲੇ ਵਾਰ ਉਹਨਾਂ ਦੀ ਘਰ ਦੀ ਜਾਊਗੀ।
ਹੈਂ,
ਘਰ ਦੀ ਤੇ ਅਜੇ ਆਈ ਨਹੀਂ ਆ ਤੇ ਉਹ ਆਪ ਆ ਗਈ।
ਆਪ ਆ ਗਿਆ ਉਹ। ਚੱਲ,
ਆਇਆ ਵਾ ਉਹ ਅਜੇ ਲੇਟ ਵਾ। ਐਰਕਾ ਆਪ ਆ ਗਿਆ, ਅਗਲੀ ਵਾਰ ਨੂੰ ਆਏਗੀ।
ਘਰ ਦੀ ਤੇ ਇਹਨੇ ਲੇਟ ਕੀਤੀ ਆ ਤੇ
ਹਾਂ ਆਹ ਠੀਕ ਆ। ਹਾਂ, ਇੱਕ ਇੱਕ ਫੜਾ ਪੁੱਤ, ਇੱਕ ਫੜਾ,
ਇੱਕ
ਇੱਕ ਫੜਾ ਵਾ।
ਹਿਸਾਬ ਹੋਣ ਡਿਆ।
ਹਾਂਜੀ, ਚਲੋ
ਚੌਵੀ ਹੋ ਗਏ, ਚੌਵੀ ਹੋ ਗਏ।
ਚਵੀ ਲੈ ਤੁਸੀਂ ਦੋ ਦਰਜਨਾ।
ਹਾਂ, ਦੋ ਦਰਜਨ ਮੈਂ ਲੈ ਲਏ।
ਹਾਂ, ਦੋ ਦੋ ਆ ਲੈ।
ਚੱਲ ਕੰਮ ਸਿਰੇ ਚੜ।
ਬੜੇ ਵਿਰਲੇ ਵਿਰਲੇ ਜਗਾਉਣੇ ਹੁਣ। ਇੱਕ ਵਾਰ ਦੀਵਿਆਂ 'ਚ ਤੇਲ ਪਾ ਦਾਂਗੇ ਨਾ, ਆਪਣੇ ਅੱਖਾਂ ਦੇ ਸਾਹਮਣੇ ਵੇਖ ਲਾਂਗੇ, ਬਾਅਦ ਚ ਅਸੀਂ ਸੌਂ ਜਾਣਾ, ਫਿਰ ਤੇਲ ਮੁੱਕ ਜੇ ਤੇ ਮੁੱਕ ਜੇ।
ਹਾਂ,
ਚੱਲ ਮੰਨਤ, ਲਿਆ ਪੈਸੇ ਹੁਣ। ਹੈਂ, ਪੰਜ ਸੌ, ਪੰਜ ਸੌ
ਬਾਹ ਠੀਕ ਆ। ਬਾਬੂ ਜੀ ਨਹੀਂ
ਨਹੀਂ, ਕੋਈ ਗੱਲ ਨਹੀਂ।
ਕਿੰਨੇ ਹੁੰਦੇ ਭਲਾ? ਪੰਜ ਸੌ?
ਪੰਜ ਸੌ ਨਹੀਂ ਲਿਆਉਣੇ,
ਪੰਜ ਸੌ ਨਹੀਂ, ਪੰਜਾਹ ਰੁਪਏ। ਪੰਜਾਹ ਲਾਇਆ।
ਪਰਸ ਚ ਲਾਇਆ ਪੰਜਾਹ ਸੌ ਲਾਇਆ, ਜਿੰਨੇ ਵੀ ਹੈਗੇ ਲਾਇਆ, ਤੜਾ ਲਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਜੇ? ਅੱਜ ਦੀਵਾਲੀ, ਅੱਜ ਲੀੜੇ ਨਹੀਂ ਪਾਉਣੇ, ਜੋ ਮਰਜ਼ੀ ਹੋ ਜੇ। ਹਾਂ।
ਸ਼ਰਾਜ ਪੁੱਤ ਹੋ ਗਏ ਚੌਵੀ, ਚੌਵੀ ਹੋ ਗਏ ਪੁੱਤ।
ਠੀਕ ਹੈ, ਲੜੀਆਂ ਲਾ ਕੇ ਚੱਲ।
ਲੈ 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 ਲੈ।
ਜਿੰਨੇ ਲੈਣੇ ਲੈ ਲਏ ਆ, ਦੋ ਦਰਜਨਾਂ। ਚੰਗਾ ਅੰਕਲ ਜੀ, ਸਤਿ ਸ਼੍ਰੀ ਅਕਾਲ। ਤੁਹਾਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਤਿ ਸ਼੍ਰੀ ਅਕਾਲ।
ਚੱਲ ਜਿੱਥੇ ਤੂੰ ਨਹੀਂ ਬੁਲਾਈ।
ਆ ਸ਼ਰਾਜ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆ ਸ਼ਰਾ ਬਾਪੂ ਜੀ ਸਤਿ ਸ਼੍ਰੀ ਅਕਾਲ।
ਉਹ ਬਾਪੂ ਜੀ ਨੂੰ।
ਮੇਰੀ ਗੱਲ ਸੁਣ, ਆ ਹੁਣ ਸ਼ਰਾਜ ਦੀ ਵੀਡੀਓ, ਇਹਨਾਂ ਨੂੰ ਕਰ ਦੇਣਾ ਵਾ ਪੇਂਟ ਲਿਆ ਕੇ ਤੇ ਇਹਨੂੰ ਦੇ ਦੇਣਾ ਪੇਂਟ ਲਿਆ ਕੇ, ਤੇ ਜ਼ਿੰਮੇਵਾਰੀ ਇਹਦੀ ਹੈ ਸ਼ਰਾਜ, ਇਹਨਾਂ ਨੂੰ ਪੇਂਟ ਕਰਨਾ ਹੁਣ ਚੰਗਾ।
ਮਤ ਆ ਜਾ। ਉਹਨਾਂ ਵੇਚ ਲੈਣੇ ਆਪੇ ਇਕੱਲੇ। ਕਿਤੇ ਦੇਣਾ? ਅੱਛਾ।
ਨਹੀਂ ਇਹ ਹੋਇਆ ਹੀ ਆ, ਬਸ ਇਹਨਾਂ ਨੂੰ ਪੇਂਟ ਕਰ ਦੇਣਾ।
ਤੇ ਮੈਂ ਆਖਣ ਡਿਆ ਪਾਪਾ ਮਾਰ ਮਾਰ ਪਾਪੇ ਨੂੰ।
ਕਿੱਥੇ ਚਾਚੀ?
ਲੈ ਜਦੋਂ ਹੀ ਆਖਣ ਤੂੰ ਕੰਧ ਲਿਆ ਵਾ।
ਉਦੋਂ ਤੇ ਲਿਆ ਸੀ।
ਵੱਡੇ ਦੀਵੇ ਲਏ ਨੇ ਤਾਂ ਉਹ ਮੈਨੂੰ ਚੇਤਾ ਆਇਆ ਤਾਂ ਇੱਕੋ ਨੁੱਕਰ ਵਾਲੇ ਚ ਨੁਕਰਾ ਨਹੀਂ।
ਆ ਚਮਕਰਾ
ਇਹਨੇ ਨਹੀਂ ਚੇਤਾ ਕਰਾਇਆ।
ਚਮਕਰਾ ਦੀਵਾ ਇਹ ਵੀਹਾਂ ਦਾ ਖਰੇ
ਵੀਹਾਂ ਦਾ ਰੇ।
ਮੰਮੀ ਲੈ।
ਸਾਡੀ ਚਾਚੀ ਰਹਿ ਗਈ ਸੀ, ਆਂਦੇ
ਇੱਕੋ ਇੱਕੋ ਹੀ ਲੈਣਾ।
ਲੈ ਲਓ ਜਿਹੜਾ ਜਿਹੜਾ ਲੈਣਾ ਲੈ ਲਓ।
ਚਿੰਨਕਰਾ ਦੀ ਬਾਅਦ ਮਿਲਿਆ। ਕਿੱਥੇ ਹੁਣ ਚਾਚੀ? ਆਈ ਨਹੀਂ। ਆ ਜਾਓ।
ਚੱਲ ਇਹਦੇ ਚੋਂ ਕਟਾ ਦੋ, ਇਹਦੇ ਚ ਹੈਗੇ, ਇਹ ਚ ਕਟਾ ਦੋ।
ਹੈ ਓਏ ਮੁੰਡਿਆ, ਹੈਗੇ ਪੈਸੇ?
ਜਾ ਸ਼ਰੀ ਮਾਰ ਚਾਚੀ ਨੂੰ।
ਆ
ਆਪੇ ਆ ਜਾਂਦੀ ਚਾਚੀ ਕੋਲ। ਉਹ ਆ ਗਈ ਚਾਚੀ ਦਾ ਟੌਰ ਹੀ ਬੜਾ ਅੱਜ ਵੇਖਾਂ।
ਭੱਜੇ ਪੈਸੇ, ਭੱਜੇ ਪੈਸੇ ਹੁਣ ਚਾਚੀ ਨੂੰ
ਹਾਏ,
ਦੇ।
ਫਿਰ।
ਦੀਵਾਲੀ ਤੇ ਇਹਨਾਂ ਦੀ, ਸਾਡੀ ਕਾਹਦੀ ਦੀਵਾਲੀ ਵੇਖਾਂ।
ਹਾਂ ਤੇਰੀ
ਹਾਂ,
ਸਾਡੀ ਤੂੰ ਹੀ ਏ ਦੀਵਾਲੀ, ਦੀਵੇ ਲਾਉਣ ਵਾਲੀ ਏ ਨੀ।
ਸੱਸ
ਦੀਵਾਲੀ ਤੇ ਇਹਨਾਂ ਦੀ ਵੇ ਟੌਰ, ਅਸੀਂ ਤੇ ਐਵੇਂ ਰੁਲੇ ਖੁਲੇ ਹੀ ਆ।
ਸਾਡਾ ਟੌਰ ਕਿੱਦਣ ਮਾੜਾ ਹੋਇਆ ਸੀ, ਮੈਨੂੰ ਇਹ ਪਹਿਲਾਂ ਦੱਸ।
ਆਹੋ, ਤਾਂ ਹੀ ਆਖਿਆ ਨਾ ਦੀਵਾਲੀ ਇਹਨਾਂ ਦੀ ਆ, ਵੇਖ ਲਾ।
ਨੂੰਹ ਸੱਸ ਦਾ।
ਨੂੰਹ ਸੱਸ ਦਾ, ਨੂੰਹ ਤੇ ਵਿਚਾਰੀ ਮਾਤੜੀ ਆ।
ਸਾਡੇ ਆਖਿਆ ਚੌਵੀ ਘੰਟੇ ਦੀਵਾਲੀ ਰਹਿੰਦੀ ਆ ਨਾ।
ਸਾਡੀ ਦੀਵਾਲੀ ਦੀਵਾਲੀ ਚੌਵੀ ਘੰਟੇ।
ਦਸਾਂ ਦਸਾਂ ਦਾ ਦਿੱਤਾ ਨਾ ਅੱਜ।
ਸਾਡੀ ਕਾਹਦੀ ਦੀਵਾਲੀ ਆਣਾ ਹੋਵੇ।
ਕਿੰਨੇ ਦਾ ਦਿੱਤਾ ਬਾਪੂ ਨੇ ਦੀਵਾ?
ਅੱਛਾ, ਦਹਾਂ ਦਾ ਦੀਵਾ, ਦਹਾਂ ਦਾ।
ਦਸਾਂ ਦਾ।
ਬਾਪੂ ਕਾਣੀ ਵੰਡ ਨਹੀਂ ਨਾ ਕਰਦੇ, ਉਹਨਾਂ ਨੇ ਵੀਹਾਂ ਦਾ ਕਿਹਾ ਸੀ, ਸਾਨੂੰ ਦਹਾਂ ਦਹਾਂ ਦੇ ਦਿੱਤੇ ਤੇ ਫਿਰ ਤੁਹਾਨੂੰ ਵੀ ਦਹਾਂ ਦਾ ਹੀ ਦੇਣਾ ਸੀ।
ਅੱਛਾ ਠੀਕ ਠੀਕ ਆ ਲਓ।
ਦੇਤੇ ਜੀ।
ਦੇ ਤੇ ਪੈਸੇ।
ਦੇਤੇ ਆ।
ਦੇ ਤੇ ਦੇ ਤੇ ਇਹ ਦੀਵਾ ਸਾਡੇ ਵੱਲੋਂ ਤੁਹਾਨੂੰ ਗਿਫਟ,
ਨਹੀਂ ਨਹੀਂ ਗਿਫਟ ਲੈਣਾ।
ਹੂੰ।
ਸਾਡੇ ਵੱਲੋਂ ਗਿਫਟ ਹੈ।
ਆਹੋ, ਲੋਕੀ ਹੋਰ ਕੋਈ ਗਿਫਟ ਦਿੰਦੇ, ਤੂੰ ਦੀਵੇ ਗਿਫਟ ਦੇ ਦੇ।
ਤੂੰ ਦੀਵਾ ਦੇ ਗਿਫਟ, ਇਹ ਮੈਨੂੰ ਗਿਫਟ ਦੇਣ ਡਈ ਹੈ।
ਆਹੋ।
ਦੀਵੇ ਦਾ ਗਿਫਟ ਹੈ। ਜਿਹਨੂੰ ਕਰਾ ਦੀਵੇ ਦਾ ਗਿਫਟ ਦਿੱਤਾ ਵੀ ਤੁਸੀਂ ਘਰ ਚ ਜਗਾਓ ਤੇ ਪੂਰੇ ਘਰ ਨੂੰ ਰਸ਼ਨਾਓ।
ਇੱਕ ਮੈਂ ਹੋਰ ਲੈ ਲਿਆ।
ਵੇਖ ਲੈ ਕਿੱਡਾ ਵੱਡਾ ਗਿਫਟ ਦਿੱਤਾ ਮੈਂ ਵੀ ਪੂਰੇ ਘਰ ਦੇ ਵਿੱਚ ਰਸ਼ਨਾਓ।
ਆ ਲਓ। ਹਾਂ
ਕੀ ਹੋਇਆ? ਮੈਨੂੰ ਸਮਝ ਲੱਗਣੀ ਤੁਹਾਡੀ।
ਗਿਫਟ ਦੇਤਾ ਇੱਕ ਹੋਰ ਮੰਨਤ ਨੇ ਆਪਣੇ ਵੱਲੋਂ, ਇੱਕ ਮੇਰੇ ਵੱਲੋਂ ਗਿਫਟ ਹੈ, ਇੱਕ ਮੰਨਤ ਵੱਲੋਂ ਗਿਫਟ।
ਅੱਛਾ,
ਤੂੰ ਮਿਹਰਬਾਨੀ ਕਰ, ਇਹ ਗਿਫਟ ਦੇਣ ਡਈ ਆ ਸੱਸ ਨੂੰ
ਲੈ
ਤੇ ਹੋਰ
ਦੀਵਿਆਂ ਦਾ।
ਲੈ, ਮੈਂ- ਦੀਵਿਆਂ ਦਾ ਗਿਫਟ ਪਤਾ ਕਿੱਡਾ ਵੱਡਾ ਹੁੰਦਾ ਵਾ ਵੀ
ਕਿੱਡਾ ਮਹਾਨ ਗਿਫਟ ਆ।
ਦੀਵਾ ਮੈਂ ਉਹ
ਐ ਸਾਰੇ ਘਰ 'ਚ ਰੋਸ਼ਨੀ ਰੋਸ਼ਨੀ, ਸਾਰੇ ਘਰ 'ਚ ਰੋਸ਼ਨੀ ਰੋਸ਼ਨੀ।
ਚੱਲ ਇਦਾਂ ਕਰੋ, ਸਾਨੂੰ ਗਿਫਟ ਦੇ ਦਿਓ ਫਿਰ। ਜੀਤਾ ਇਹਦੇ ਕੋਲ ਪੰਜਾਹ, ਚਾਚੀ ਕੋਲ ਪੰਜਾਹ ਰੁਪਏ ਫੜ ਲਾ।
ਹੁਣ ਜੇ ਤੁਸੀਂ ਪੇਂਟ ਕਰਨੇ ਸੀ ਨਾ,
ਹਾਂ
ਹਾਂ
ਮੈਂ ਤੁਹਾਨੂੰ ਸਿੰਪਲ ਲਿਆ ਕੇ ਦੇਣੇ ਸੀ।
ਹਾਂ,
ਅੱਛਾ ਅੱਛਾ
ਮੈਂ ਪੇਂਟ ਤੋਂ ਬਗੈਰ ਜਿੱਦਾਂ ਉਹ ਦੀਵੇ ਆ।
ਨਹੀਂ, ਚਾਚੀ ਕੋਲ ਪੰਜਾਹ ਰੁਪਏ ਫੜ ਲਾ ਫਿਰ।
ਹਾਂ,
ਲੈ
ਕਹਾਂਗੇ ਵੀ ਸਾਨੂੰ ਗਿਫਟ ਦੇ ਦਿਓ ਫਿਰ, ਹੋਰ ਕੀ ਹੈ।
ਗਿਫਟ ਨਹੀਂ ਮਨਜ਼ੂਰ,
ਲੈ
ਗਿਫਟ ਨਹੀਂ ਮਨਜ਼ੂਰ ਚਾਚੀ ਨੂੰ।
ਗਿਫਟ ਨਹੀਂ ਮਨਜ਼ੂਰ ਤਾਂ ਅਸੀਂ ਪੈਰ ਰੱਖ ਲੈਨੇ ਆ, ਕੋਈ ਗੱਲ ਨਹੀਂ।
ਰੱਖੋ।
ਚੱਲ ਭਿਉਣੀ ਇਹਨਾਂ ਨੂੰ ਹੁਣ ਭਿਉਣਾ ਵਾ?
ਨਹੀਂ, ਕੱਲ ਨੂੰ ਆਂਦੇ ਭਿਆਵਾਂਗੇ।
ਸਵੇਰੇ।
ਸਵੇਰੇ ਭਿਓਗੇ ਨਾ ਤੇ
ਕੱਲ ਨੂੰ ਭੇਜ ਦਿਓ, ਸਵੇਰੇ ਭੇਜ
ਅੱਛਾ,
ਫਿਰ ਇਹਨੂੰ ਬਾਅਦ ਚ ਪੇਂਟ ਕਰਾ ਲਾਂਗੇ।
ਦਿਓ, ਮੁੜ ਕੇ ਦੋ ਵਜੇ ਨਾਲ ਪੇਂਟ ਕਰ ਦਿਓ।
ਚਲੋ ਠੀਕ ਹੈ, ਚਲੋ ਜੀ ਚਲੀਏ ਫਿਰ।
ਅਸੀਂ ਨਾ ਕੱਲ ਉੱਥੇ ਗਏ ਆ ਬਾਬੇ ਰਾਏ ਰਾਮ, ਤੇ ਉੱਥੋਂ ਆਉਂਦੇ ਰਾਹ ਚ ਲੈ ਆਏਗਾ, ਆਉਂਦਾ ਤਾਂ ਹੈ ਹੀ ਨਹੀਂ ਕੋਈ, ਤੇ ਕਹਿ ਕਿਸੇ ਨੇ ਆਉਣਾ ਹੀ ਨਹੀਂ।
ਹਮ, ਅੱਜ
ਤੇ ਉਹ ਵੀ ਇਹਨਾਂ ਦੀ ਦੁਕਾਨ ਹੈ, ਕੋਈ ਗੱਲ ਨਹੀਂ, ਇਹਨਾਂ ਨੇ ਫਾਇਦਾ ਹੋਇਆ।
ਅੱਛਾ।
ਰਾਏ ਰਾਮ ਤੁਹਾਡੀ ਦੁਕਾਨ ਆ?
ਅਸੀਂ ਜਦੋਂ ਬਾਬੇ ਰਾਏ ਰਾਮ
ਜਦੋਂ ਰਾਜੇ ਰਾਮ ਵਾਪਸ ਆਈ। ਬਾਪੂ ਇਹਨਾਂ ਨੂੰ ਇੱਕ ਹੋਰ ਤਰੀਕਾ ਦੱਸਿਆ ਵਾ।
ਆਜੋ ਆਜੋ, ਉਹਨਾਂ ਨੇ ਹੋਰ ਵੀ ਕਿਤੇ ਵੇਚਣ ਜਾਣ ਦੋ ਤੁਸੀਂ।
ਹਾਂ, ਬਾਪੂ ਨੇ ਦੱਸਿਆ ਵਾ ਵੀ ਸਾਡੀ ਦੁਕਾਨ ਵਾ ਉੱਥੇ ਹਰਚੋਵਾਲ, ਉੱਥੇ ਪਾਣੀ ਵਾਲੇ ਦੀਵੇ 'ਚ ਤੇਲ ਨਹੀਂ ਪਾਉਣਾ ਪੈਂਦਾ, ਉਹ ਪਾਣੀ ਨਾਲ ਜਗਦੇ।
ਇਹ ਮੋੜ ਦਾਂਗੇ ਤੇ ਉਹ ਲੈ ਲਾਂਗੇ ਪਾਣੀ ਵਾਲੇ।
ਤੇ ਮੈਂ ਕਿਹਾ ਕੋਈ ਨਹੀਂ, ਵੇਖਾਂਗੇ।
ਮੈਂ ਵੇਖ ਕੇ ਆਈ ਆ ਕੱਲ, ਵੇਖ ਕੇ ਆਈ ਆ, ਉਹ ਛੇ ਡੇਢ ਸੌ ਦੇ ਛੇ ਦਿੰਦਾ ਸੀ, ਛੋਟੇ ਛੋਟੇ ਹਨ ਤੇ ਵਿੱਚ ਪਾਣੀ ਪਾ ਦੇਣਾ ਤੇ ਜਗਾਇਆ ਨੇ।
ਅੱਛਾ,
ਆਹ ਰਾਤੀ ਨਿਆਣੇ ਸਕੂਲੇ ਕਰਨੇ ਨਾ ਤੇ ਨੂਰ ਉਹਨਾਂ ਜਗਾਏ ਹਨ ਪਾਣੀ ਵਾਲੇ।
ਨਾ ਉਹ ਡਈ ਹੈਲੀਕਾਪਟਰ ਲੱਭਣ ਕਿੱਥੇ ਆ?
Helicopter bye, helicopter bye, helicopter bye.
ਉਹ ਚੰਗਾ ਤਾਂ ਸਾਡੇ ਕੰਮ ਛੱਡ ਕੇ ਤੇ
ਅੱਜ ਲੜੀਆਂ ਨਹੀਂ ਲਾਈਆਂ ਤੁਸੀਂ ਐਤਕੀ?
ਪਿਛਲੇ ਸਾਲ ਵਾਂਗੂ ਇਸ ਸਾਲ ਵੀ ਸਾਰੀ ਜ਼ਿੰਮੇਵਾਰੀ ਜੀਤਾਂ ਦੀ ਲੜੀਆਂ ਲਾਉਣ ਦੀ। ਮੇਰਾ ਕੰਮ ਬਸ ਦੱਸਣਾ ਵੀ ਲੜੀਆਂ ਠੀਕ ਲੱਗਣ ਡੀਆਂ ਵਾ। ਇਹ ਹਰ ਸਾਲ ਜ਼ਿੰਮੇਵਾਰੀ ਇਹਦੀ ਹੁੰਦੀ ਹੈ ਤੇ ਐਤਕੀ ਵੀ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾਉਂਦੀ ਹੋਈ।
ਐਤਕੀ ਲੜੀਆਂ ਐਤਕੀ ਲੜੀਆਂ ਚੇਂਜ ਕੀਤੀਆਂ ਵਾ। ਪਿਛਲੇ ਵਾਰੀ ਸਾਰੀਆਂ ਗੁਲਾਬੀ ਸੀ ਨਾ।
ਪਹਿਲਾਂ ਤਾਂ ਮੁੰਡਾ ਆਪਣੇ ਲਾ ਕੇ ਆਇਆ ਸਾਰੀਆਂ, ਹੁਣ ਆ ਗਿਆ ਸਾਡੇ ਵੱਲ।
ਉਹਨੇ ਵੇਖ ਲਿਆ ਵਿਚਾਰੇ ਨੇ ਵੀ ਭਾਬੀ ਕੱਲੀ ਲੱਗੀ ਆ, ਇਸ ਕਰਕੇ ਹੁਣ
ਇਹ ਜੀਤਾਂ ਨੇ ਜ਼ੋਰ ਲਾ ਲਿਆ ਪਰ ਚੱਲੀਆਂ ਨਹੀਂ, ਪਤਾ ਨਹੀਂ ਕੀ ਖਰਾਬ ਹੋ ਗਈ ਤਾਰ, ਇੱਧਰ ਚਲਗਾਤੀਆਂ ਇਹਨੇ।
ਉਧਰ
ਤੇ ਆ ਇਹਨੇ ਕਾਰਡ ਕੱਢੀ ਆ ਵੀ ਆਹ ਰੁੱਖਾਂ ਦੁਆਲੇ ਲਾਉਣੀਆਂ ਵਾ। ਇਹ ਮੁੰਡੇ ਦੀ ਕਾਰਡ ਆ। ਮੈਂ ਲਾ ਭਲਾ ਵੇਨੇ ਕਿਦਾਂ ਦਾ ਡਿਜ਼ਾਈਨ ਪਾਉਣਾ ਤੂੰ।
ਜਿੱਦਾਂ ਦਾ ਬੂਟੇ ਦਾ ਡਿਜ਼ਾਈਨ ਇਦਾਂ ਦਾ ਹੀ ਲੱਟਾਂ ਵਾਲਾ।
ਗੋਲ ਗੋਲ ਘੁਮਾ ਦੇ ਦੋਵੇਂ ਪਾਸੇ, ਇਹ ਪੈਂਦਾ ਨਾ ਡਿਜ਼ਾਈਨ, ਫਿਰ ਜਗਾ ਕੇ ਦੱਸਦੇ ਆ।
ਬਸ ਕਰ, ਲੜੀਆਂ ਹੋ ਗਈਆਂ ਜ਼ਿਆਦਾ, ਲੜੀਆਂ ਹੋ ਗਈਆਂ ਜ਼ਿਆਦਾ।
ਲੈਟ ਵੀ ਰੱਖਦਾ
ਚਲੋ ਜੀ, ਬੰਦੇ ਕਾਮਯਾਬ ਹੋ ਹੀ ਗਏ ਆਖਰਕਾਰ। ਸਾਰਾ ਰਲ ਮਿਲ ਕੇ ਨਾ ਜਗਾ ਲਈਆਂ।
ਪਰ ਉਹ ਇਹ ਪਹਿਲਾਂ ਜਗਾਉਂਦੀ ਨਾ ਜੀ ਤਾਂ ਆਂਦੀ ਵੀ ਗਾਂ ਨੂੰ ਦਰਾਣੀ ਨੇ ਜਗਾਉਣੇ ਨੇ, ਤੇ ਦਰਾਣੀ ਨੂੰ ਚਲੋ ਐਰਕਾ ਵਿਚਾਰੀ ਆਈ ਦਿਓ
ਦਰਾਣੇ ਨੇ ਲੜੀਆਂ
ਰਾਣੇ
ਦਿਓਰ ਨੇ ਜਗਾ
ਦਰਾ ਦਰਾਣੇ ਨੇ ਜਗਾਈਆਂ,
ਦਰਾਣੇ ਨੇ ਲੜੀਆਂ ਲਾਤੀ।
ਦਿਓਰ ਨੇ ਲੜੀਆਂ ਲਾਤੀਆਂ।
ਦਰਾਣੇ ਦਰਾਣੇ ਨੇ ਦਰਾਣੇ ਨੇ।
ਆਹ ਰਾਣੇ ਨੇ ਲਾਤੀਆਂ ਲੜੀਆਂ।
ਉਧਰ ਵੀ ਜਾਗੀਆਂ ਸਾਰੀਆਂ।
ਜੀ ਤੇ ਤੇਰੇ ਵਿਆਹ 'ਚ ਵੀ ਇਦਾਂ ਹੀ ਲੜੀਆਂ ਲਾਉਣੀਆਂ।
ਚੱਲ ਵੀ ਨਹੀਂ, ਉਹਦਾ ਵੱਧ ਲਾਵਾਂਗੇ।
ਇਹ ਤਾਂ ਨਹੀਂ ਨਹੀਂ, ਇਹ ਤੋਂ ਵੱਧ ਲਵਾਂਗੇ ਫਿਰ ਕੇ।
ਲਾਵਾਂਗੇ, ਲਾਉਣੀਆਂ ਕਿਉਂ ਨਹੀਂ, ਲਾਵਾਂਗੇ ਐ ਨੂੰ ਚਾਰ ਭਰਾ ਦੇ ਘਰ ਨਹੀਂ ਲੱਗਣੀਆਂ
ਆਹ ਇਦਾਂ ਹੀ ਮਾੜੀਆਂ ਮੋਟੀਆਂ ਕੀਤੀਆਂ ਵਾ ਉਦੋਂ ਫਿਰ। ਉਦੋਂ ਸੰਘਣੀਆਂ ਸੰਘਣੀਆਂ ਲਾਵਾਂਗੇ ਨਾ।
ਨਹੀਂ ਨਹੀਂ, ਉਹ ਤਾਂ ਉਹਨਾਂ ਲਾਉਣੀਆਂ ਵਾ ਕਿ
ਅਗਲੇ ਆ ਤਾਂ ਹੀ ਲਾਉਣੀਆਂ,
ਆਈ ਵੀ ਲਾਉਣੀਆਂ ਨੇ, ਆਈ ਵੀ ਲਾਉਣੀਆਂ, ਆਈ ਵੀ ਲਾਉਣੀਆਂ ਨੇ।
ਅਸੀਂ ਵੀ ਲਾਵਾਂਗੇ ਕਿ ਹੁਣ।
ਚਲੋ
ਸੋਹਣਾ ਲੱਗਣਾ ਪਿਆ ਆ ਹੁਣ। ਉਹ ਰੰਗ ਰੰਗ ਬਰੰਗੇ ਹੋ ਗਏ ਨਾ, ਇੱਧਰ ਇੱਕ ਰੰਗ ਹੋਣ ਡਿਆ ਪਿਆ ਵਾ।
ਆਹ
ਉਹ ਸਾਡਾ ਇੱਕੋ ਰੰਗ ਹੀ ਹੈ, ਜਿੱਧਰ ਮਰਜ਼ੀ ਚੱਲ ਜਾਓ।
ਹੁਣ ਇਧਰੋਂ ਵੇਖ ਲਾਣ ਕੇ ਸਾਡੀਆਂ ਨੂੰ
ਉਹ ਚਾਚੀ ਕੇ ਵੇਖੇ ਹੀ ਚੱਲ ਹੁਣ। ਹਾਂ, ਪੂਰਾ ਟਾਵਰ ਕੱਟਤਾ ਤੇ ਪੂਰਾ ਟਾਵਰ ਕੱਟਤਾ ਮੈਂ ਕਿਹਾ ਵੇਖ।
ਹੈ, ਜਿਸ ਤਰ੍ਹਾਂ ਮੈਂ ਪਰੋਂ ਲਾਈਆਂ ਸੀ ਨਾ, ਉਦਾਂ ਨਹੀਂ ਨਾ ਲਾਈਆਂ।
ਕੋਈ ਨਹੀਂ, ਸਵੇਰੇ ਲਾ ਦਾਂਗੇ ਹੋਰ ਲਿਆ ਕੇ। ਆ ਪਾਰਕ 'ਚ ਵੀ ਲਾ ਦੇਣੀ ਆ।
ਇੱਥੇ ਆਹੋ, ਇੱਥੇ ਵੀ ਚਾਰ ਚ ਲਾਵਾਂਗੇ।
ਨਾਲੇ ਇੱਕ ਬਲਬ ਲਿਆਉਣਾ ਵੱਡਾ ਉੱਤੇ ਲਾਉਣ ਨੂੰ।
ਦੋ ਲੜੀਆਂ ਹੋਰ ਆਉਣੀਆਂ ਵਾ ਚਾਚੀ, ਇੱਕ ਇੱਥੇ ਲਾਉਣੀ ਤੇ ਇੱਕ ਉਹ ਉਤਲੇ।
ਹੂੰ।
ਕੋਠੇ ਤੇ ਉਹਦੇ ਚਾਰ ਚੁਫੇਰੇ ਲੱਗ ਜਾਣੀ ਆ।
ਉਤਲੇ ਕੋਠੇ ਤੇ। ਠੀਕ ਆ।
ਫਿਰ ਦੂਰੋਂ ਲੱਭਣਾ ਉਹ ਵੀ ਲੜੀਆਂ।
ਆਹ।
ਚਲੋ ਹੁਣ ਇਹ ਕਰ ਦਾਂਗੇ ਸਵੇਰੇ ਕੰਮ ਦਾ। ਹੋ ਗਈ ਆ ਜੀ ਜਗਮਗ ਸਾਰੇ ਘਰ ਵਿੱਚ, ਤੇ ਇਹ ਹੁਣ ਇਦਾਂ ਹੀ ਦੋ ਚਾਰ ਦਿਨ ਜਗਦੀਆਂ ਰਹਿਣਗੀਆਂ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।